ਰੁਪਈਆ ਆਪਾਂ ਲੈਂਜ ਭੱਟ ਦਾਂਗੇ ਓਏ।
Welcome ਆ ਜੀ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਕਹਿੰਦੇ ਮੁੰਡੇ ਤਿਆਰ ਬਰ ਤਿਆਰ ਆ, ਦੇਖੋ ਜੀ ਕਿੰਦੂ ਵਰਗੇ।
ਜੀ ਜੋ ਵੀ।
ਹਾਂ। ਬੈਗ ਬੂਗ ਚੱਕ ਲਏ ਕਹਿੰਦੇ ਪੂਰੇ। ਇੱਧਰ ਲੱਖੀ ਵਰਗੇ ਨੇ। ਤੇ ਹੁਣ ਚੱਲਦੇ ਆਪਾਂ ਦੀਪ ਕੇ ਘਰੇ।
ਪੂਰੀ ਸੇਫਟੀ ਕਰਕੇ ਤੁਰਿਆ, ਮੀਂਹ ਮੌਸਮ ਮੀਂਹ ਵਾਲਾ ਗਾ, ਇਹ ਨਹੀਂ ਪਤਾ ਰਾਹ 'ਚ ਆਉਂਦੇ ਸਾਨੂੰ ਭਿਆਉਂਦੇ ਨੇ।
ਚੱਲ ਕੋਈ ਨਾ, ਦੇਖਦੇ ਆ ਹੁਣ ਟਰਾਲੀ ਦਾ ਕੀ ਬਣਿਆ ਵਾ ਕਿੰਦੂ। ਹਾਂਜੀ ਬਾਬਿਓ, ਲਓ ਕਹਿੰਦੇ ਰੱਬ ਵੀ ਅੱਜ ਮੀਂਹ ਕਣੀਆਂ ਸਿੱਟੀ ਜਾਂਦਾ, ਝੜੀ ਲਾਈ ਬੈਠਾ ਰੱਬ। ਤੇ ਇੱਧਰ ਲੱਖੇ ਵਰਗੇ ਰੱਖ ਲਏ। ਆਹ ਚਾਲੀਆਂ ਦਾ ਕੰਮ ਦੇਖੋ ਤੁਸੀਂ।
ਉਹ ਤੂੰ ਬੂਟ ਤਾਂ ਫੜਾ ਦਿੰਦਾ ਥੱਲੋਂ।
ਪਏ ਰਹਿਣ ਦੇ, ਕਿੱਟ ਚ ਪਾਵਾਂਗੇ।
ਦੇਖੋ ਮੁੰਡੇ।
ਜਾਣਗੇ ਹੁਣ।
ਨਹੀਂ ਭੇਜਦੇ ਉਹ।
ਹਾਏ, ਕਾਲੀ ਕੁਲੀ ਵਰਗੇ ਕੋਈ ਨਹੀਂ ਆਇਆ। ਕੀ ਦੇਖਦੇ ਆਪਾਂ।
ਅਸੀਂ ਤਾਂ ਇੱਥੇ ਜੇ ਬੋਰੀ ਬੰਨ੍ਹ।
ਕਹਿੰਦੇ ਪਰਨੇ ਬੰਨ੍ਹ ਰਹੇ ਆ ਮੁੰਡੇ।
ਇੱਧਰ ਦੇਖੋ ਜੀ ਆਪਣੇ।
ਆ ਵੀ ਵੱਡਾ ਦੀਪ ਨੇ ਦੇਖੋ ਜੀ। ਸੈੱਟ ਸੈੱਟ। ਉਧਰ ਤੱਤੂ ਦੇਖੋ ਜੀ, ਪੂਰਾ ਜਚਾ ਤਾ ਪਰਨਾ ਗੋਲ ਦਮਾਲੇ।
ਜਾਨਾ ਕਿੱਲ ਓਏ ਹੈ।
ਇੱਧਰ ਕਾਲੀ ਦੇ।
ਲਾਲਾ, ਉਹ ਲਾਲਾ ਪਰਨਾ ਬਾਈ।
ਤੇ ਟਰੈਕਟਰ ਵੀ ਕਹਿੰਦੇ ਮੁੰਡਿਆਂ ਨੇ ਧੋਤਾ ਤੇ ਲਫਾਫਾ ਬੰਨ੍ਹਤਾ ਸੀ ਕਹਿੰਦੇ ਡਿੱਕ ਤੇ। ਲਓ ਜੀ, ਮੁੰਡੇ ਚਾਹ ਪੀਣ ਲੱਗ ਗਏ, ਕਹਿੰਦੇ ਠੰਡ ਆ ਜੀ, ਠੰਡ ਦਾ ਕਰਕੇ ਚਾਹ ਪੀਂਦੇ ਹੋ?
ਹਾਂ ਜੀ ਹਾਂ, ਨਾ ਬੱਚਿਆਂ ਨੂੰ ਪਈ।
ਆਹ ਲੱਕੀ ਫੇਰ ਵੜ ਲਿਆ ਘਰੇ ਜਾ ਕੇ, ਪਹਿਲਾਂ ਪੀ ਕੇ ਆਇਆ ਹੈ।
ਬੱਚਿਆਂ ਨੂੰ ਵੀ ਚਾਹ ਪੀਣੀ ਆ।
ਲੋਟ ਆ, ਲੋਟ ਆ। ਬੰਦੇ ਆਏ ਨਹੀਂ, ਦੇਖ ਲੈ ਟਾਈਮ ਨਾਲ।
ਅੱਧੇ ਰਹਿ ਗਏ।
ਹੈਂ?
ਅੱਧੇ ਰਹਿ ਗਏ ਬੱਚੇ, ਚਾਰ ਪੰਜ ਤਾਂ ਆ ਗਏ। ਹੈਂ?
ਮੈਂ ਕਹਿੰਦੇ ਮੈਂ ਜਾਊਂ। ਉਹ ਫਿਰ ਤੁਸੀਂ ਨਹੀਂ ਪੀਣੀ ਚਾਹ ਬਾਬਿਓ? ਤੇ ਕਹਿੰਦੇ ਮੁੰਡੇ ਨੇ ਟਰਾਲਾ ਪਾ ਲਿਆ ਕਹਿੰਦੇ ਫਤਿਹਗੜ੍ਹ ਸਾਹਿਬ ਜਾਣ ਨੂੰ। ਦੀਪ ਕਿਵੇਂ ਆ ਬਾਈ? ਦਮਾਲਾ ਬਹੁਤ ਸੋਹਣਾ ਲੱਗਦਾ, ਬੰਨ੍ਹਿਆ ਕਰ, ਜੱਚਦਾ ਕੰਮ। ਤੇ ਬੈਗ ਬੂਗ ਰੱਖ ਲਏ, ਅੱਧੇ ਆਉਂਦੇ ਆ, ਬਸ ਥੋੜ੍ਹੇ ਰਹਿ ਗਏ ਕਹਿੰਦੇ। ਤੇ ਇੱਧਰ ਬੈਨਰ ਵੀ ਆਪਾਂ ਲਾ ਲਿਆ ਇੱਕ ਹੋਰ ਛੋਟਾ।
ਇਹ ਮੂਹਰੇ ਲਾ ਦੇ ਕੱਢ ਕੇ।
ਮੂਹਰੇ ਲਾ ਦਿੰਦੇ। ਕਿੰਦੂ? ਹਾਂ। ਆ ਹੀ ਜਾਂਦੇ ਆ ਮੁੰਡੇ ਚੋਬਰ।
ਆ ਮੂਹਰੇ ਵਧੀਆ ਲੱਗੂ ਜੀ ਕਾਲੂ ਬਾਈ।
ਉਧਰੋਂ ਬੱਦਲਵਾਈ ਪੂਰੀ ਹੋਈ ਪਈ ਕਹਿੰਦੇ ਮੁੰਡੇ।
ਬੱਦਲਵਾਈ ਨਾ ਪੁੱਛ ਹੀ ਨਾ।
ਬਾਬੇ ਕਹਿੰਦੇ ਸਾਰੇ ਬਹਿ ਗਏ। ਹੁਣ ਆਪਾਂ ਚੱਲਦੇ ਆ ਫਤਿਹਗੜ੍ਹ ਸਾਹਿਬ ਤੇ ਫਿਰ ਰਾਹ 'ਚ ਮਿਲਦੇ ਆ ਅਸੀਂ। ਤੇ ਕਹਿੰਦੇ ਸਾਰਿਆਂ ਨੇ ਛਕਣਾ। ਹੋਰ ਕਿਵੇਂ ਆ ਜੀ? ਵਧੀਆ ਸੈੱਟ ਜੀ। ਤੇ ਕਹਿੰਦੇ ਚਾਹ ਪਾਣੀ ਲੰਗਰ ਛਕ ਲਿਆ। ਕਿਉਂ ਕਾਲੀ? ਕਾਲੀ ਲੋਟ ਆ ਜੀ?
ਮੈਂ ਤਾਂ ਲੋਟ ਆ।
ਮੈਂ ਜਿਹੜੇ 40 ਦੇ ਧਰੇ ਸਾਰੇ ਖਿਲਾਰ ਤੇ।
ਬਾਕੀ ਹੋਰ ਵੀ ਟਰੈਕਟਰ ਆਏ ਪੂਰੇ ਵਧੀਆ ਜੀ। ਤੇ ਸੰਗਤਾਂ ਕਹਿੰਦੀਆਂ ਹੁਣ ਫਰੈਸ਼ ਵੀ ਹੋ ਲਏ ਤੇ ਹੁਣ ਫੇਰ ਚੱਲਦੇ ਆ ਮੁੰਡਿਓ, ਠੀਕ ਆ? ਮਿਲਦੇ ਆ ਫਿਰ ਆਪਾਂ। ਕਹਿੰਦੇ ਜੀ ਚਾਹ ਪਾਣੀ ਛਕ ਲਿਆ ਜੀ?
ਹਾਂ ਬਾਈ ਜੀ, ਛਕ ਲਿਆ।
ਸਾਰਿਆਂ ਨੇ ਛਕ ਲਿਆ ਕਹਿੰਦੇ।
ਲੋਅਰ ਹੈਗੀ ਗਰਮ ਤਾਂ ਭੇਜ ਦੇ।
ਸਿੰਧੂ ਵਰਗੇ ਸਾਰੇ।
ਗਰਮ ਲੋਅਰ ਹੈਗੀ ਤਾਂ ਭੇਜ।
ਹਾਏ।
ਖੁੱਲੀ ਜੀ।
ਠੀਕ ਹੈ, ਠੀਕ ਹੈ।
ਪਟਿਆਲੇ ਬਾਬੇ ਦੇ ਮੱਥਾ ਟੇਕ
ਖੁੱਲੀ ਜੀ ਲੋਅਰ।
ਪਹਿਲਾਂ ਮਸਤੂਆਣੇ ਵੀ ਆਊ।
ਉਦੋਂ ਗਾਂਹ ਫੇਰ ਚੱਲਾਂਗੇ।
ਠੀਕ ਆ। ਆ ਕੰਬਲ ਪਹਿਲੀ ਲੈ ਲੈ।
ਕੰਬਲ ਆ ਬਾਈ, ਹਵਾ ਚੱਲਦੀ ਆ ਠੰਡੀ ਠੰਡੀ, ਕੀ ਕਰੀਏ? ਤੂੰ ਵੀ ਇੱਕ ਕੰਬਲ 'ਚ ਹੀ ਬੈਠਾ।
ਆ ਮੁੰਡਾ ਜੰਮੂ ਤੋਂ ਆਇਆ ਹੋਇਆ, ਇਹਨੂੰ ਗਰਮੀ ਬਹੁਤ ਲੱਗਦੀ ਆ। ਆ ਕਾਲੂ। ਲੰਗਰ ਅੱਧਿਆਂ ਨਹੀਂ ਛਕਿਆ ਜੇ ਕੱਢੂ।
ਇੱਧਰ ਪਰੌਂਠੇ ਚੱਲਦਾ ਸੀ ਲੰਗਰ।
ਇੱਧਰ।
ਦਹੀਂ ਨਾਲ ਪਰੌਂਠੇ।
ਲਓ ਜੀ, ਕਹਿੰਦੇ ਉੱਥੇ ਲੰਗਰ ਸੀ ਕੱਢੂ, ਪ੍ਰਸਾਦੇ ਛਕ ਲਏ? ਹਾਂ ਬਾਈ। ਹੈਂ? ਹਾਂਜੀ ਬਾਬਿਓ, ਤੇ ਆਪਾਂ ਕਹਿੰਦੇ ਮਸਤੂਆਣਾ ਸਾਹਿਬ ਆ ਗਏ, ਦੇਗ ਕਰਾ ਕੇ। ਹੁਣ ਕਹਿੰਦੇ ਮੁੰਡੇ ਕਹਿੰਦੇ ਮੱਥਾ ਟੇਕਣਾ, ਆ ਜਾਓ ਆਪਾਂ ਚੱਲਦੇ ਆਂ ਫਿਰ। ਲਓ ਬਾਬਿਓ, ਕਹਿੰਦੇ ਸਾਰੇ ਸੰਗਤ ਵੀਰ ਪਹੁੰਚ ਗਏ ਇੱਥੇ ਮਸਤੂਆਣਾ ਸਾਹਿਬ ਤੇ ਕਹਿੰਦੇ ਮੱਥਾ ਟੇਕਣਾ। ਹੋਰ ਜੀ ਦੀ ਲੋਟ ਹੋ ਜੀ?
ਜਮਾ ਵਧੀਆ ਹੈ, ਬਾਬੇ ਦੀ ਕਿਰਪਾ ਜੀ।
ਠੀਕ ਹੈ, ਠੀਕ ਹੈ ਜੀ। ਠੰਡ ਜੀ ਕਰਾਈ ਰੱਖਿਓ।
ਠੰਡ ਤਾਂ ਜੀ ਹੁਣ ਪਤਾ ਹੀ ਆ, ਦਿਨ ਚੱਲਦੇ ਆ, ਠੰਡ ਹੋਊ।
ਲਓ ਜੀ, ਚੈੱਕ ਕਰੋ, ਆਪਾਂ ਗੁਰੂ ਘਰ ਉੱਤੇ ਆ ਗਏ ਸੀ। ਆ ਪੁਰਾਣਾ ਹੀ ਸਾਰਾ ਸਮਾਨ ਪਿਆ। ਹਾਂਜੀ ਬਾਬੇ, ਆਪਾਂ ਆ ਗਏ ਸੀ ਮਸਤੂਆਣਾ ਸਾਹਿਬ ਤੇ ਹੁਣ ਇੱਧਰ ਗੁਰੂ ਘਰ ਮੱਥਾ ਟੇਕਦੇ ਆ ਸਾਰੇ ਜਣੇ। ਆ ਜਾਓ ਫਿਰ। ਹਾਂਜੀ ਬਾਬੇ, ਤੇ ਮਸਤੂਆਣਾ ਸਾਹਿਬ ਮੱਥਾ ਟੇਕ ਕੇ ਤੁਰ ਪਏ। ਕਿਉਂ ਬਾਈ, ਠੀਕ ਹੈ ਜੀ? ਸਾਰੇ ਬਹਿ ਗਏ। ਫੌਜੀ ਠੀਕ ਹੋ ਜੀ? ਬਾਕੀ ਕਹਿੰਦੇ ਸਾਰੇ ਓਕੇ ਰਿਪੋਰਟ। ਤੇ ਆਪਾਂ ਹੁਣ ਚੱਲਦੇ ਆਂ ਗਾਹਾਂ, ਠੀਕ ਆ। ਲਓ ਜੀ, ਰੇਸ ਰੇਸ। ਤੇ ਹੁਣ ਆਪਾਂ ਚੱਲੇ ਆ ਪਟਿਆਲੇ ਕੰਨੀ ਗਾਹਾਂ, ਠੀਕ ਆ, ਮਿਲਦੇ ਆ ਉੱਥੇ ਚੱਲ ਕੇ। ਲਓ ਜੀ, ਆਪਾਂ ਆ ਗਏ ਸੀ ਦੁੱਖ ਨਿਵਾਰਨ ਗੁਰਦੁਆਰੇ। ਹੋਰ ਕਿਵੇਂ ਕਾਲੂ? ਤੇ ਕਹਿੰਦੇ ਮੁੰਡੇ ਕਹਿੰਦੇ ਮੱਥਾ ਟੇਕਣ ਜਾਣਾ। ਕਿਉਂ ਖੱਡੂ? ਖੱਡੂ ਹੱਥ ਟਕਰਾਤਾ ਦੇਣਾ ਤੁਸੀਂ। ਹੈਂ? ਠੰਡ ਬਹੁਤ ਹੋ ਗਈ ਕਹਿੰਦੇ।
ਕੋਈ ਨਾ, ਠੰਡ ਹੁਣ ਨਹੀਂ ਮੰਨਦੇ, ਚੱਲ ਜਾਂਦੇ ਦੇਖੀ ਤੂੰ।
ਆ ਨਵੀਂ ਲਿਆਂਦੇ ਆ ਬੰਦੇ, ਲੱਖਾ ਬਾਈ। ਹਾਂ।
ਨਵੀਂ ਪਨੀਰੀ ਲੈ।
ਲਓ ਜੀ, ਆਪਾਂ ਆ ਗਏ ਹੁਣ। ਕਹਿੰਦੇ ਪੈਰ ਪੂਰੇ ਸੁੰਨ ਹੋਏ ਪਏ ਮੁੰਡਿਆਂ ਦੇ ਸਾਰਿਆਂ ਦੇ, ਠੰਡ ਬਹੁਤ ਆ। ਲਓ ਜੀ, ਕਹਿੰਦੇ ਪ੍ਰਸ਼ਾਦ ਲੈ ਲਿਆ ਸੀ ਤੇ ਮੱਥਾ ਵੀ ਟੇਕਿਆ ਆਪਾਂ ਅੰਦਰ ਤੇ ਇੱਦੇ ਆਪਣੀ। ਹੋਰ ਗੱਡੂ ਬਾਈ?
ਵਧੀਆ ਵਧੀਆ ਬਾਈ।
ਠੀਕ ਹੈ ਜੀ, ਵਧੀਆ ਦਰਸ਼ਨ ਹੋ ਗਏ ਨਾ? ਹਾਂ, ਦੁੱਖ ਨਿਵਾਰਨ ਗੁਰਦੁਆਰੇ ਜਾਈ ਤੇ ਦਰਸ਼ਨ ਕਹਿੰਦੇ ਪੂਰੇ ਵਧੀਆ ਹੋ ਗਏ। ਹੁਣ ਪ੍ਰਸ਼ਾਦਾ ਛਕ ਆਈਏ ਫਿਰ?
ਹਾਂ ਬਾਈ ਜੀ।
ਚਲੋ ਆ ਜਾਓ।
ਦੁੱਖ ਨਿਵਾਰਨ ਆ ਬਾਈ, ਇੱਥੇ ਸਾਰੇ ਆਇਆ ਕਰੋ, ਆਪਦੇ ਬੱਚਿਆਂ ਨੂੰ ਸਾਰਿਆਂ ਨੂੰ ਦਰਸ਼ਨ ਕਰਾ ਕੇ ਲੈ ਕੇ ਜਾਓ ਇੱਥੇ। ਵਧੀਆ, ਬਹੁਤ ਦੁੱਖ ਟੁੱਟਦੇ ਇੱਥੇ।
ਆ
ਕਹਿੰਦੇ ਖੱਡੂ ਗਰਮ ਹੋ ਗਿਆ, ਕਹਿੰਦੇ ਟਰੈਕਟਰ ਖੜਾ ਕੇ ਖੜ ਗਏ।
ਖੱਡੂ ਉਹ ਨਟ ਲੈਣ ਗਏ ਪਿਆ ਦੇਖ। ਲਓ ਫਿਰ ਬਾਬੇ, ਕਹਿੰਦੇ ਜਾਂਦੇ ਆ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ। ਗੱਡੂ, ਫਤਿਹਗੜ੍ਹ ਸਾਹਿਬ ਚੱਲੇ, ਸਿੱਧੀ ਯਾਤਰਾ। ਇੱਧਰ ਕਹਿੰਦੇ ਫੌਜੀ ਸਾਹਿਬ ਬੈਠੇ ਆ। ਫੌਜੀ ਯਾਰ ਕੀ ਕਹਿੰਦੇ ਫਤਿਹਗੜ੍ਹ ਸਾਹਿਬ ਜਾ ਕੇ ਹੀ ਮਿਲਾਂਗੇ ਹੁਣ ਸਾਰੇ। ਲਓ ਜੀ, ਕਹਿੰਦੇ ਆ ਗਏ ਫਤਿਹਗੜ੍ਹ ਸਾਹਿਬ। ਹਾਂਜੀ। ਕਿਉਂ ਗੱਡੂ? ਗੱਡੂ ਲੋਟੋ ਪਹੁੰਚ ਗਏ ਜੀ?
ਹਾਂ ਬਾਈ ਜੀ, ਪਹੁੰਚ।
ਮਸਾਂ ਪਹੁੰਚਿਆ। ਕਿੰਨੇ ਵੱਜ ਗਏ?
ਬਾਈ, 10:30 ਹੋਣ ਵਾਲੇ ਹੋ ਗਏ।
10:16 ਹੋ ਗਏ ਕਹਿੰਦੇ।
10:15 ਆ ਗਏ।
ਦੇਖ ਲਾ, ਪੱਗਾ ਪੁੱਗਾ ਖੁੱਲ੍ਹ ਗਿਆ ਹੈ ਮੁੰਡਿਆਂ ਦੀ ਟਰਾਲੀ 'ਚ ਹੀ।
ਲੜ ਕੇ।
ਹੁਣ ਉੱਠਣਾ ਕੀ ਹੈ ਰਹੀ ਭਾਈ, ਫੇਰ ਪ੍ਰਸਾਦਾ ਛਕਿਆ।
ਗੇੜਾ ਗੂੜਾ ਦਿਆਂ।